ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਥਾ ਸ਼ੁਰੂ ਕਰਨ ਲੱਗੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਬਾਲਪਨ ਦੀ ਆ। ਸ਼ਰਧਾ ਦੀ ਖਿਚੜੀ ਤੇ ਹਾਂਡੀ ਵਾਲੀ ਸੰਗਤ। ਪਟਨੇ ਤੋਂ ਗੁਰੂ ਜੀ ਸੰਮਤ ਸਤਾਰਾਂ ਸੌ ਅਠਾਈ ਬਿਕਰਮੀ ਵਿੱਚ ਤੁਰੇ। ਸੰਗਤਾਂ ਤੇ ਪ੍ਰੇਮ ਕਰਕੇ ਤੁਰਦਿਆਂ ਤੁਰਦਿਆਂ ਦੇਰ ਹੋ ਗਈ। ਬਹੁਤ ਕਾਹਲ ਕਰਨ ਤੇ ਵੀ ਮੁਸ਼ਕਲ ਨਾਲ ਦਾਨਪੁਰ ਤੱਕ ਆਏ। ਰਾਤ ਸਿਰ ਆਈ ਦੇਖ ਕੇ ਫੈਸਲਾ ਕਰ ਲਿਆ ਕਿ ਪਹਿਲੀ ਮੰਜ਼ਲ ਤਾਂ ਪਹਿਲਾ ਪੜਾਅ ਦਾਨਾਪੁਰ ਹੀ ਕੀਤਾ ਜਾਵੇ। ਪਟਨੇ ਸ਼ਹਿਰ ਦੇ ਸੇਠ ਜਗਤ ਰਾਮ ਰਾਮ ਦੇ ਨੌਕਰੀ ਨਾਲ ਨਾਲ ਸਨ ਨੌਕਰ ਨਾਲ ਨਾਲ ਸਨ। ਉਹਨਾਂ ਨੇ ਬਾਜ਼ਾਰੋਂ ਰਾਸ਼ਨ ਖਰੀਦਿਆ ਕਿ ਗੁਰੂ ਜੀ ਲੰਗਰ ਤਿਆਰ ਗੁਰੂ ਕਾ ਲੰਗਰ ਤਿਆਰ ਕੀਤਾ। ਸਤਿਗੁਰੂ ਜੀ ਦੇ ਵਹੀਰ ਤੋਂ ਬਿਨਾਂ ਬਹੁਤ ਸਾਰੇ ਹੋਰ ਵੀ ਦਰਸ਼ਕ ਨਾਲ ਸਨ। ਇਸ ਕਰਕੇ ਗੁਰੂ ਕਾ ਲੰਗਰ ਤਿਆਰ ਕਰਕੇ ਅਰਦਾਸ ਕੀਤੀ ਗਈ ਤੇ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਲੰਗਰ ਵਰਤਾਇਆ ਗਿਆ। ਉਸ ਨਗਰ ਵਿੱਚ ਇੱਕ ਬਿਰਧ ਮਾਈ ਸੀ। ਉਹ ਵਿਚਾਰੀ ਮਾਲੀ ਤੌਰ 'ਤੇ ਤਾਂ ਬੜੀ ਗਰੀਬਣੀ ਸੀ, ਪਰ ਦਿਲ ਦੀ ਅਮੀਰ ਸੀ। ਗੁਰੂ ਘਰ ਨਾਲ ਸ਼ਰਧਾ ਸੀ। ਉਹਦੇ ਚਿੱਤ ਵਿੱਚ ਕੀ ਕਿ ਉਹ ਸੰਗਤਾਂ ਦੀ ਸੇਵਾ ਕਰੇ। ਉਸ ਨੇ ਇੱਕ ਕੱਚੀ ਹਾਂਡੀ ਤੌੜੀ ਵਿੱਚ ਖਿਚੜੀ ਰਿੰਨ੍ਹ ਲਈ ਤੇ ਸਤਿਗੁਰੂ ਜੀ ਦੇ ਹਜ਼ੂਰ ਉਹ ਹਾਂਡੀ ਚੁੱਕ ਕੇ ਜਾ ਪੁੱਜੀ। ਹਜ਼ੂਰ ਦੇ ਦਰਬਾਰ ਵਿੱਚ ਪੁੱਜ ਕੇ ਉਸ ਨੇ ਬੇਨਤੀ ਕੀਤੀ, ਦਾਤਾ, ਮੇਰੇ ਪਾਸ ਇਹੋ ਕੁਝ ਹੈ। ਮੈਂ ਇਸ ਖਿਚੜੀ ਨਾਲ ਸੰਗਤਾਂ ਦੀ ਸੇਵਾ ਕਰਨੀ ਚਾਹੁੰਦੀ ਹਾਂ। ਮੇਰੇ ਚਿੱਤ ਦੀ ਅਭਿਲਾਸ਼ਾ ਹੈ। ਮੇਰੇ ਉੱਤੇ ਮਿਹਰ ਕਰੋ। ਮੇਰਾ ਜਨਮ ਮਰਨ ਦੇ ਸੰਕਟ ਕੱਟੇ ਕੱਟੋ। ਅੱਗੇ ਦਾ ਡਰ ਭੈ ਭੀਤ ਕਰ ਰਿਹਾ ਹੈ। ਮੇਰੇ ਚੰਗੇ ਭਾਗ ਹਨ ਜੋ ਆਪ ਇਸੇ ਰਾਹੇ ਆ ਪੁੱਜੇ। ਭੀਲਣੀ ਦੀ ਤਰ੍ਹਾਂ ਮੈਨੂੰ ਨਿਵਾਜਿਆ ਹੈ। ਹਾਂ, ਮੇਰੀ ਇੱਕ ਹੋਰ ਇੱਛਾ ਹੈ। ਉਹ ਇਹ ਹੈ ਕਿ ਆਪਣਾ ਦਰਸ਼ਨ ਕਰਨ ਆਪ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਉਹ ਕਿਵੇਂ ਹੋਇਆ ਕਰਨਗੇ? ਮਾਈ ਦੀਆਂ ਸਾਰੀਆਂ ਬੇਨਤੀਆਂ ਸੁਣ ਕੇ ਜਗਤ ਦੇ ਮਾਲਕ ਨੇ ਇਉਂ ਫਰਮਾਇਆ, ਹੇ ਮਾਤਾ ਜੀ, ਤੇਰੀ ਘਾਲ ਥਾਈਂ ਪਈ। ਇਹ ਖਿਚੜੀ ਸੰਗਤ ਵਿੱਚ ਵਰਤਾ ਦੇ। ਤੇਰਾ ਜਨਮ ਮਰਨ ਕੱਟਿਆ ਜਾਵੇਗਾ। ਜੇਕਰ ਅਸਾਂ ਦੇ ਦਰਸ਼ਨ ਕਰਨੇ ਚਾਹੁੰਦੀ ਹੈ ਤਾਂ ਇਸੇ ਹਾਂਡੀ ਵਿੱਚ ਵਿੱਤ ਅਨੁਸਾਰ ਖਿਚੜੀ ਰਿੰਨ੍ਹ ਕੇ ਸੰਗਤਾਂ ਨੂੰ ਵਰਤਾ ਦਿਆ ਕਰ।
ਬੱਸ ਅਸਾਂ ਦੇ ਦਰਸ਼ਨ ਹੋ ਜਾਇਆ ਕਰਨਗੇ। ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਿਆ ਕਰ। ਸੇਵਾਦਾਰਾਂ ਨੇ ਅਰਦਾਸ ਕਰਕੇ ਹਾਂਡੀ ਵਿੱਚੋਂ ਖਿਚੜੀ ਵਰਤਾ ਦਿੱਤੀ। ਹਾਂਡੀ ਨੂੰ ਸਤਿਗੁਰੂ ਜੀ ਦੀ ਅਮਾਨਤ ਸਮਝ ਕੇ ਮਾਈ ਘਰ ਨੂੰ ਚੁੱਕ ਕੇ ਲੈ ਗਈ। ਉਸ ਨੇ ਘਰੋਂ ਪੁੱਜਦਿਆਂ ਹੀ ਆਪਣੇ ਘਰ ਨੂੰ ਧਰਮਸ਼ਾਲਾ ਬਣਵਾ ਦਿੱਤਾ। ਸਾਧ ਸੰਗਤ ਦੀ ਸੇਵਾ ਕਰਨ ਲੱਗੀ ਤੇ ਆਏ ਗਏ ਸਾਧੂ ਤੇ ਲੋੜਵੰਦ ਬੰਦਿਆਂ ਦੀ ਸੇਵਾ ਕਰਨ ਲੱਗੀ। ਹਾਂਡੀ ਵਿੱਚ ਖਿਚੜੀ ਰਿੰਨ੍ਹ ਕੇ ਜਦੋਂ ਅਰਦਾਸ ਕਰਦੀ ਤਾਂ ਉਸ ਨੂੰ ਸੱਚਮੁੱਚ ਹੀ ਸਤਿਗੁਰੂ ਜੀ ਦੇ ਦਰਸ਼ਨ ਹੋ ਜਾਂਦੇ। ਨਗਰ ਵਾਸੀ ਮਾਤਾ ਦੀ ਸਹਾਇਤਾ ਕਰਨ ਲੱਗੇ। ਉਹਨਾਂ ਦੀ ਸਹਾਇਤਾ ਤੇ ਅਕਾਲ ਪੁਰਖ ਦੀ ਮਿਹਰ ਨਾਲ ਮਾਤਾ ਦਾ ਘਰ ਇੱਕ ਸਾਧੂ ਸਮਾਜ ਦਾ ਅੱਡਾ ਬਣ ਗਿਆ। ਸਾਰੇ ਉਸ ਨੂੰ ਹਾਂਡੀ ਵਾਲੀ ਸੰਗਤ ਆਖ ਕੇ ਯਾਦ ਕਰਨ ਲੱਗੇ। ਉਹ ਨਗਰ ਤੇ ਮਾਤਾ ਦਾ ਘਰ ਪਵਿੱਤਰ ਹੋ ਗਿਆ। ਭਾਗਾਂ ਵਾਲਾ ਸਥਾਨ ਅੱਜ ਤੱਕ ਪੂਜਿਆ ਪੂਜਿਆ ਜਾਂਦਾ ਹੈ, ਗੁਰੂਧਾਮ ਹੈ। ਜੋ ਸਤਿਗੁਰੂ ਦੀ ਸੇਵਾ ਕਰਦੇ ਹਨ, ਉਹ ਆਪ ਤਰ ਜਾਂਦੇ ਹਨ ਤੇ ਪਿਛਲਿਆਂ ਨੂੰ ਤਾਰ ਜਾਂਦੇ ਹਨ। ਤੀਰਥਾਂ ਦੀ ਯਾਤਰਾ। ਭਾਰਤ ਦਾ ਸੂਬਾ ਉੱਤਰ ਪ੍ਰਦੇਸ਼ ਯੂਪੀ ਪ੍ਰਾਚੀਨ ਸੱਭਿਅਤਾ ਤੇ ਧਰਮਾਂ ਦਾ ਕੇਂਦਰ ਹੈ। ਇਸ ਵਿੱਚ ਅਨੇਕਾਂ ਤੀਰਥ ਹਨ। ਪ੍ਰਾਚੀਨ ਕਾਲ ਵਿੱਚ ਆਰੀਆ ਲੋਕ ਦਰਿਆ ਗੰਗਾ ਤੇ ਜਮਨਾ ਕਿਨਾਰੇ ਬਹੁਤ ਰਹਿੰਦੇ। ਇਸ ਕਾਰਨ ਥਾਂ-ਥਾਂ ਤੀਰਥ ਕਾਇਮ ਹੋ ਗਏ। ਬਨਾਰਸ, ਅਯੁੱਧਿਆ, ਪ੍ਰਯਾਗ, ਹਰਿਦੁਆਰ ਤੇ ਮਥੁਰਾ ਆਦਿਕ ਸੰਸਾਰ ਪ੍ਰਸਿੱਧ ਤੀਰਥ ਇੱਥੇ ਇਸੇ ਪ੍ਰਾਂਤ ਵਿੱਚ ਹਨ। ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਤੀਰਥਾਂ ਦੇ ਦਰਸ਼ਨ ਕਰਨ ਦੇ ਇੱਛਾਵਾਨ ਸਨ। ਉਹਨਾਂ ਨੇ ਫੈਸਲਾ ਕੀਤਾ ਕਿ ਤੀਰਥਾਂ ਦੀ ਯਾਤਰਾ ਕਰਦਿਆਂ ਹੋਇਆਂ ਜਾਣਾ ਚਾਹੀਦਾ ਹੈ। ਇੱਕ ਤਾਂ ਪੰਜ ਪੰਧ ਸੌਖਾ ਹੋ ਜਾਵੇਗਾ, ਦੂਸਰਾ ਰਾਹ ਵਿੱਚ ਯਾਤਰੂ ਵਹੀਰ ਨਾਲ ਮਿਲ ਜਾਇਆ ਕਰਨਗੇ ਤੇ ਰਾਹ ਦਾ ਖ਼ਤਰਾ ਟਲ ਜਾਇਆ ਕਰੇਗਾ। ਤੀਸਰਾ ਜੀਵਨ ਦਾ ਕੀ ਭਰੋਸਾ, ਫੇਰ ਖ਼ਬਰੇ ਇੱਧਰ ਆਉਣਾ ਹੈ ਕਿ ਨਹੀਂ। ਇਸ ਵਾਸਤੇ ਮਾਮਾ ਕਿਰਪਾਲ ਚੰਦ ਜੀ ਨੂੰ ਹੁਕਮ ਹੋਇਆ ਕਿ ਉਹ ਡੇਰੇ ਨੂੰ ਤੀਰਥਾਂ ਰਾਹੀਂ ਪੰਜਾਬ ਨੂੰ ਲਿਜਾਣ।
ਸਭ ਤੋਂ ਪਹਿਲਾ ਤੀਰਥ ਰਾਹ ਵਿੱਚ ਬਨਾਰਸ ਆਇਆ। ਬਨਾਰਸ ਦਾ ਦੂਸਰਾ ਨਾਮ ਕਾਸ਼ੀ ਹੈ, ਜਿਸ ਕਾਸ਼ੀ ਵਿੱਚ ਇੱਕ ਦੋ ਨਹੀਂ ਸਗੋਂ ਹਜ਼ਾਰਾਂ ਮੰਦਰ ਹਨ, ਜਿੱਥੇ ਭਗਤਾਂ ਨੇ ਭਗਤੀ ਕੀਤੀ ਤੇ ਰਾਜੇ ਹਰੀ ਚੰਦ ਵਰਗੇ ਧਰਮੀ ਬੰਦੇ ਵਿਕੇ ਸਨ। ਗੰਗਾ ਦੇ ਕਿਨਾਰੇ ਵਿਸ਼ਾਲ ਮੰਦਰ ਵਿੱਚ ਸਰੋਵਰ ਸ਼ਾਮ ਨੂੰ ਭਗਤਾਂ ਦੀ ਪੂਜਾ ਹੁੰਦੀ। ਬਾਲ ਉਮਰ ਵਿੱਚ ਸਤਿਗੁਰੂ ਜੀ ਬਨਾਰਸ ਪੁੱਜੇ। ਗੰਗਾ ਕਿਨਾਰੇ ਇੱਕ ਧਰਮਸ਼ਾਲਾ ਵਿੱਚ ਡੇਰਾ ਲਾਇਆ ਗਿਆ। ਸਤਿਗੁਰੂ ਜੀ ਦੇ ਚਿਹਰੇ ਦਾ ਨੂਰ ਦੇਖ ਕੇ ਅਤੇ ਗੁਰਸਿੱਖਾਂ ਤੇ ਗੁਰੂ ਘਰ ਦੇ ਪ੍ਰੇਮੀਆਂ ਦੀ ਸ਼ਰਧਾ ਵੇਖ ਕੇ ਪੰਡਤ ਲੋਕ ਦਰਸ਼ਨ ਕਰਨ ਆਏ। ਉਹਨਾਂ ਦੇ ਮਨ ਵਿੱਚ ਵੱਖਰੇ ਵੱਖਰੇ ਉਹਨਾਂ ਦੇ ਮਨੋਂ ਵਿਚਾਰ ਵੱਖਰੇ ਵੱਖਰੇ ਸਨ। ਕੋਈ ਇਸ ਭਾਵਨਾ ਨਾਲ ਆਇਆ ਕਿ ਉਹ ਦੇਖੋ ਕਿ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਵਿੱਚ ਕਿੰਨੀ ਕੁ ਬ੍ਰਹਮ ਸ਼ਕਤੀ ਹੈ। ਕੋਈ ਇਸ ਵਿਚਾਰ ਨਾਲ ਆਇਆ ਕਿ ਉਹ ਗਿਆਨ ਚਰਚਾ ਕਰਕੇ ਲੋਕਾਂ ਨੂੰ ਦੱਸੇ ਕਿ ਕਾਸ਼ੀ ਦੇ ਪੰਡਤ ਬਹੁਤ ਵਿਦਵਾਨ ਹਨ। ਜੋ ਕੋਈ ਸਤਿਗੁਰੂ ਜੀ ਦੇ ਸਨਮੁਖ ਜੈਸੀ ਭਾਵਨਾ ਚਿੱਤ ਵਿੱਚ ਲੈ ਕੇ ਆਇਆ, ਤੈਸਾ ਹੀ ਫਲ ਉਹ ਪਾਉਂਦਾ ਗਿਆ। ਅਕਾਲ ਪੁਰਖ ਦੀ ਪ੍ਰੇਰਨਾ ਨਾਲ ਸਤਿਗੁਰੂ ਜੀ ਜਗਤ ਉੱਤੇ ਆਏ ਸਨ। ਉਹਨਾਂ ਨੂੰ ਜਗਤ ਦੇ ਹੰਕਾਰੀ ਲੋਕ ਕਿਵੇਂ ਜਿੱਤ ਸਕਦੇ ਸਨ? ਸਭ ਨੂੰ ਮੂੰਹ ਦੀ ਖਾਣੀ ਪਈ, ਸਾਰੇ ਹੈਰਾਨ ਹੋਏ। ਇੱਕ ਪੰਡਤ ਵੇਦ ਵਿਆਕਰਨ ਦਾ ਪੰਡਤ ਸੀ। ਉਸ ਨੇ ਕੁਝ ਸ਼ਲੋਕ ਪੜ੍ਹੇ ਤੇ ਸਤਿਗੁਰੂ ਜੀ ਅੱਗੇ ਸਵਾਲ ਕੀਤੇ। ਸਤਿਗੁਰੂ ਜੀ ਨੇ ਸੰਸਕ੍ਰਿਤ ਸ਼ਲੋਕਾਂ ਦੇ ਅਰਥ ਕਰ ਦਿੱਤੇ। ਇਹ ਦੇਖ ਸੁਣ ਕੇ ਪੰਡਤ ਦੰਗ ਰਹਿ ਗਿਆ। ਉਸ ਦੇ ਦੰਦਾਂ ਦੇ ਬੁੱਲ੍ਹ ਜੁੜ ਗਏ। ਉਸ ਨੂੰ ਕੁਝ ਹੋਰ ਪੁੱਛਣ ਦਾ ਹੌਸਲਾ ਨਾ ਪਿਆ। ਕੁਝ ਦਿਨ ਕਾਂਸੀ ਰਹਿ ਕੇ ਸਤਿਗੁਰੂ ਜੀ ਅੱਗੇ ਤੁਰੇ। ਜਿੱਥੇ ਵੀ ਪੜਾਅ ਕਰਦੇ, ਉੱਥੇ ਹੀ ਮਾਤਾ ਲੋ ਮਾਤ ਲੋਕ ਦੇ ਕਲਯੁਗੀ ਜੀਵਾਂ ਨੂੰ ਤਾਰਦੇ। ਹੌਲੀ ਹੌਲੀ ਪ੍ਰਯਾਗ, ਵਰਤਮਾਨ ਇਲਾਹਾਬਾਦ, ਪਹੁੰਚ ਗਏ। ਤ੍ਰਿਵੇਣੀ ਤੀਰਥ ਦੀ ਯਾਤਰਾ ਕੀਤੀ, ਪੁੰਨਦਾਨ ਕੀਤੇ, ਅੱਗੇ ਤੁਰੇ। ਹੌਲੀ ਹੌਲੀ ਸਾਰੇ ਤੀਰਥਾਂ ਦੇ ਦਰਸ਼ਨ ਕਰਦੇ ਹੋਏ ਮਥੁਰਾ ਬਿੰਦਰਾਵਨ ਪੁੱਜ ਗਏ। ਮਥੁਰਾ ਤੇ ਬਿੰਦਰਾਵਨ ਵਿੱਚ ਸ੍ਰੀ ਕ੍ਰਿਸ਼ਨ ਜੀ ਬਾਲ ਲੀਲਾ ਦੀ ਅਮਰ ਯਾਦਗਾਰ ਹੈ।
ਸਤਿਗੁਰੂ ਜੀ ਦੇ ਪ੍ਰਕਾਸ਼ਮਈ ਪ੍ਰਭਾਵਸ਼ਾਲੀ ਚਿਹਰੇ ਨੂੰ ਜਿਸ ਵੀ ਸਿਆਣੇ ਪੁਰਸ਼ ਨੇ ਦੇਖਿਆ, ਉਸੇ ਹੀ ਕਿਹਾ, "ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਕ੍ਰਿਸ਼ਨ ਜੀ ਨੇ ਮੁੜ ਕੇ ਜਨਮ ਲਿਆ ਹੈ।" ਬਹੁਤੀ ਲੋਕਾਈ ਦਰਸ਼ਨ ਕਰਨ ਵਾਸਤੇ ਆਈ। ਸਭ ਨਰ-ਨਾਰੀ ਸਤਿਗੁਰੂ ਜੀ ਦੇ ਚਿਹਰੇ ਨੂੰ ਦੇਖ ਕੇ ਕੀਲੇ ਗਏ। ਸਭ ਦੇ ਹੱਥ ਜੁੜ ਗਏ। ਬੁੱਲ੍ਹਾਂ ਵਿੱਚੋਂ ਵਾਰ-ਵਾਰ ਇਹ ਸ਼ਬਦ ਨਿਕਲਣ ਲੱਗਾ, "ਧੰਨ ਸਤਿਗੁਰੂ, ਧੰਨ ਸ੍ਰੀ ਕ੍ਰਿਸ਼ਨ ਜੀ।" ਆਪੋ ਆਪਣੀ ਸਮਝ ਤੇ ਭਗਤੀ ਦੇ ਅਸਰ ਹੇਠਾਂ ਇਉਂ ਕਹਿੰਦੇ, ਕਲਯੁੱਗ ਦੇ ਪਾਪਾਂ ਨੂੰ ਖੰਡਣ ਵਾਸਤੇ ਅਤੇ ਤੁਰਕਾਂ ਦਾ ਨਾਸ਼ ਕਰਨ ਵਾਸਤੇ ਹੀ ਕ੍ਰਿਸ਼ਨ ਜੀ ਨੇ ਮੁੜ ਕੇ ਅਵਤਾਰ ਧਾਰਿਆ। ਅਵਤਾਰ ਧਾਰਦੇ ਵੀ ਕਿਉਂ ਨਾ? ਮਲੇਛਾਂ, ਤੁਰਕਾਂ, ਮੁਗਲਾਂ ਨੇ ਸਾਰੇ ਦੇਵ ਮੰਦਰ ਢਾਹ ਢੇਰੀ ਕੀਤੇ ਸਨ। ਧਰਮ ਦੀ ਹਾਨੀ ਹੋ ਰਹੀ। ਸ਼ੈਤਾਨ ਸ਼ਕਤੀਆਂ ਉਸੇ ਤਰ੍ਹਾਂ ਹੀ ਵਧ ਰਹੀਆਂ, ਜਿਵੇਂ ਕਦੀ ਪਾਂਡਵਾਂ ਸਮੇਂ ਕੌਰਵ ਵਧੇ ਸਨ। ਉਸ ਵੇਲੇ ਦ੍ਰੋਪਦੀ ਦੀ ਨਿਰਾਦਰੀ ਹੋਈ ਸੀ, ਪਰ ਅੱਜ ਲੱਖਾਂ ਦ੍ਰੋਪਦੀਆਂ ਦੇ ਚੀਰ ਹਰੇ ਜਾ ਰਹੇ ਸਨ। ਲੱਖਾਂ ਨਗਨ ਕਰ ਕੇ ਪਰਦੇਸਾਂ ਦੀਆਂ ਮੰਡੀਆਂ ਵਿੱਚ ਵੇਚੀਆਂ ਜਾ ਰਹੀਆਂ ਸਨ। ਵੇਦ ਪੂਜਾ ਕਰਨ ਨਹੀਂ ਸੀ ਦਿੱਤੀ ਜਾਂਦੀ। ਮਲੇਛ ਧਰਮ ਦਾ ਬੋਲਬਾਲਾ। ਠੀਕ ਹੈ, ਸ੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਅਵਤਾਰ ਧਾਰਿਆ, ਪੂਜੋ ਸਤਿਕਾਰ ਕਰੋ। ਮਥੁਰਾ, ਬਿੰਦਰਾਬਨ ਅਤੇ ਚੌਗਿਰਦੇ ਦੇ ਸਾਰੇ ਇਸਤਰੀ ਪੁਰਖਾਂ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਕਾਰ ਭੇਟਾ ਚੜ੍ਹਾਈ ਤੇ ਦਸ ਦਿਨ ਰੱਖਿਆ। ਇੱਕ ਵਾਰ ਸਾਰੇ ਬਿੰਦਰਾਬਨ ਦੀ ਧਰਤੀ ਮੌਲ ਉੱਠੀ। ਪ੍ਰਸੰਨਤਾ ਹੀ ਪ੍ਰਸੰਨਤਾ ਹਰ ਪਾਸੇ ਦਿਖਾਈ ਦੇਣ ਲੱਗੀ। ਮੰਦਰ ਦੇ ਟੱਲ ਆਪਣੇ ਆਪ ਖੜਕਣ ਲੱਗ ਪਏ। ਠੰਡੀਆਂ ਹਵਾਵਾਂ ਆਈਆਂ। ਲੋਕਾਂ ਨੂੰ ਚੰਗੇ ਸੁਫ਼ਨੇ ਆਏ। ਦੇਵ ਮੂਰਤੀਆਂ ਮਸਤੀ ਵਿੱਚ ਝੂਮੀਆਂ। ਲੋਕਾਂ ਨੇ ਅਨੇਕ ਗ਼ੈਰ ਕੁਦਰਤੀ ਘਟਨਾਵਾਂ ਦੇਖੀਆਂ। ਜੋਤਸ਼ੀਆਂ ਨੇ ਜੋਤਸ਼ ਲਾ ਕੇ ਕਿਹਾ, "ਇਹ ਧਰਮ ਦੀ ਰੱਖਿਆ ਕਰਨ ਵਾਲਾ ਮਹਾਂਪੁਰਸ਼ ਪ੍ਰਗਟਿਆ ਹੈ।"
ਧਰਮ ਦਾ ਝੰਡਾ ਉੱਚਾ ਹੋਵੇਗਾ। ਇਸ ਦੀ ਸ਼ਕਤੀ ਵਧੇਗੀ ਤੇ ਮਲੇਛ ਸ਼ਕਤੀ ਘਟੇਗੀ ਅਰ ਤੀਰਥ ਪੰਥ ਚੱਲੇਗਾ। ਮਥੁਰਾ ਵਿੱਚ ਸੰਤ ਸੰਗਤਾਂ ਤੇ ਗ੍ਰਹਿਸਤੀ ਜੋੜਿਆਂ ਨੂੰ ਦਰਸ਼ਨ ਦੇ ਕੇ ਡੇਰਾ ਅੱਗੇ ਤੁਰਿਆ। ਮਥੁਰਾ ਤੋਂ ਸਿੱਧੇ ਰੇਵਾੜੀ ਨੂੰ ਆ ਗਏ। ਰੇਵਾੜੀ ਤੋਂ ਅੱਗੇ ਪੰਜਾਬ ਸ਼ੁਰੂ ਹੋ ਗਿਆ। ਲਖਨੌਰ ਪੁੱਜਣਾ। ਹੌਲੀ-ਹੌਲੀ ਕਾਫ਼ਲਾ ਜ਼ਿਲ੍ਹਾ ਅੰਬਾਲੇ ਦੇ ਲਖਨੌਰ ਨਗਰ ਵਿੱਚ ਪਹੁੰਚ ਗਿਆ। ਉੱਥੇ ਅਟਕਿਆ। ਅਜੇ ਇੱਕ ਦਿਨ ਹੀ ਹੋਇਆ ਸੀ ਕਿ ਸਤਿਗੁਰੂ ਤੇਗ ਬਹਾਦਰ ਜੀ ਦਾ ਸੁਨੇਹਾ ਪੁੱਜਾ। ਲਖਨੌਰ ਵਿੱਚ ਓਨਾ ਚਿਰ ਅਟਕਿਆ ਜਾਵੇ, ਜਿੰਨਾ ਚਿਰ ਅਸੀਂ ਆਪ ਅਨੰਦਪੁਰ ਵੱਲ ਆਉਣ ਦੀ ਆਗਿਆ ਨਾ ਦਈਏ। ਆਗਿਆ ਦਾ ਪਾਲਣਾ ਕਰਨਾ ਜ਼ਰੂਰੀ ਹੈ। ਰਾਹ ਵਿੱਚ ਰੁਕਣ ਦੀ ਆਗਿਆ ਸਤਿਗੁਰੂ ਜੀ ਨੇ ਦਿੱਤੀ। ਇਸ ਦਾ ਭੇਦ ਉਹ ਹੀ ਜਾਣਨ। ਪਰ ਇਸ ਸੰਦੇਸ਼ੇ ਨੂੰ ਸੁਣ ਕੇ ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਬਹੁਤ ਹੈਰਾਨ ਹੋਏ। ਉਹਨਾਂ ਦਾ ਦਿਲ ਧੜਕਣ ਲੱਗ ਗਿਆ। ਉਹਨਾਂ ਨੇ ਖ਼ਿਆਲ ਕੀਤਾ, ਸ਼ਾਇਦ ਸੋਢੀਆਂ ਨੇ ਕੋਈ ਉਹਨਾਂ ਸੋਢੀਆਂ ਨੇ ਕੋਈ ਉਪੱਦਰ ਕੀਤਾ ਹੋਵੇ। ਜਿਸ ਸੇਵਾਦਾਰ ਨੇ ਸਤਿਗੁਰੂ ਜੀ ਦਾ ਸੰਦੇਸ਼ਾ ਸੁਣਾਇਆ ਸੀ, ਉਸ ਉੱਤੇ ਬਹੁਤ ਸਵਾਲ ਕਰਕੇ ਮਾਤਾ ਜੀ ਨੇ ਪਤਾ ਕਰਨ ਦਾ ਯਤਨ ਕੀਤਾ, ਪਰ ਸਫਲਤਾ ਪ੍ਰਾਪਤ ਨਾ ਹੋਈ। ਸੇਵਾਦਾਰ ਇੱਕ ਗੱਲ ਆਖੀ ਗਿਆ, ਮੈਨੂੰ ਕੁਝ ਪਤਾ ਨਹੀਂ, ਸੱਚੇ ਪਾਤਸ਼ਾਹ ਜੀ ਹੀ ਜਾਣਨ, ਕਿਉਂਕਿ ਰੁਕਣ ਵਾਸਤੇ ਹੁਕਮ ਦਿੱਤਾ ਹੈ। ਅਨੰਦਪੁਰ ਵਿੱਚ ਸੁੱਖ ਸ਼ਾਂਤੀ ਹੈ। ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ। ਸਤਿਗੁਰੂ ਜੀ ਕਸ਼ਮੀਰ ਵੱਲੋਂ ਆਏ ਹਨ। ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨੇ ਆਪਣੇ ਪਿਤਾ ਜੀ ਦੇ ਦਰਸ਼ਨ ਨਹੀਂ ਸਨ ਕੀਤੇ। ਉਹਨਾਂ ਨੂੰ ਪਿਤਾ ਜੀ ਦੇ ਦਰਸ਼ਨ ਕਰਨ ਦੀ ਬਹੁਤ ਰੀਝ ਸੀ। ਉਹ ਰੀਝ ਇੱਕ ਤੜਫ ਬਣ ਕੇ ਤੰਗ ਕਰੀ ਜਾ ਰਹੀ ਸੀ। ਉਹ ਛੇਤੀ ਤੋਂ ਛੇਤੀ ਚੰਗੇ ਪਿਤਾ ਜੀ ਦਾ ਦਰਸ਼ਨ ਕਰਕੇ ਜੀਵਨ ਸਫਲਾ ਕਰਨਾ ਚਾਹੁੰਦੇ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਪਿਤਾ ਜੀ ਵੱਲੋਂ ਹੁਕਮ ਆਇਆ ਹੈ ਕਿ ਅਟਕਿਆ ਜਾਵੇ, ਤਾਂ ਉਹ ਕੁਝ ਉਦਾਸ ਹੋਏ। ਪਰ ਉਹ ਉਦਾਸੀ ਬਹੁਤ ਚਿਰ ਨਾ ਰਹੀ। ਅੰਤਰਜਾਮੀ ਤੇ ਘਟ ਘਟ ਦੀ ਜਾਣਨਹਾਰ ਸਭ ਕੁਝ ਜਾਣ ਗਏ। ਪ੍ਰਸੰਨ ਚਿੱਤ ਜੀਵਾਂ ਨੂੰ ਨਿਹਾਲ ਕਰਨ ਲੱਗੇ। ਜਿਵੇਂ ਪਟਨਾ ਸ਼ਹਿਰ ਵਿੱਚ ਛੋਟੇ ਬੱਚਿਆਂ ਨਾਲ ਮਿਲ ਕੇ ਕੌਤਕ ਕਰਦੇ ਤੇ ਖੇਡਦੇ ਸਨ, ਤਿਵੇਂ ਇੱਥੇ ਖੇਡਣ ਲੱਗੇ। ਸੁਚੱਜੇ, ਸਾਫ਼ ਸੁਥਰੇ ਤੇ ਨੇਕ ਬਾਲਾਂ ਨਾਲ ਦੂਸਰੇ ਬੱਚੇ ਸਦਾ ਖੇਡਣ ਵਾਸਤੇ ਤਿਆਰ ਰਹਿੰਦੇ ਹਨ। ਬੇਪਰਵਾਹ ਪਾਤਸ਼ਾਹ ਨੂੰ ਹਾਣੀ ਮਿਲ ਗਏ। ਉਹਨਾਂ ਨਾਲ ਖੇਡਣਾ ਆਰੰਭ ਦਿੱਤਾ। ਖੇਡਣ ਵੇਲੇ ਕਈ ਅਚਰਜ ਕੌਤਕ ਵੀ ਕਰਦੇ, ਜਿਨ੍ਹਾਂ ਕੌਤਕਾਂ ਨੂੰ ਦੇਖਣ ਵਾਲੇ ਹੈਰਾਨ ਹੋ ਜਾਂਦੇ ਤੇ ਕਰਾਮਾਤੀ ਜਾਂ ਵੱਡਾ ਮਹਾਂਪੁਰਖ ਸਮਝ ਕੇ ਸਿਰ ਨਿਵਾ ਦਿੰਦੇ। ਲਖਨੌਰ ਦੇ ਲੋਕਾਂ ਨੇ ਪਹਿਲਾਂ ਤਾਂ ਬਹੁਤ ਸ਼ਰਧਾ ਨਾ ਪ੍ਰਗਟ ਕੀਤੀ, ਪਰ ਇਹ ਘਟਨਾ ਵਾਪਰਨ ਪਿੱਛੋਂ ਤਾਂ ਸਾਰਾ ਲਖਨੌਰ ਸਤਿਗੁਰੂ ਜੀ ਦਾ ਸੇਵਕ ਬਣ ਗਿਆ। ਇਸ ਘਟਨਾ ਇਉਂ ਉਹ ਘਟਨਾ ਇਉਂ ਵਾਪਰੀ ਸੀ ਕਿ ਸਤਿਗੁਰੂ ਜੀ ਦੇ ਨਾਲ ਖੇਡਣ ਵਾਲੇ ਮੁੰਡਿਆਂ ਵਿੱਚੋਂ ਇੱਕ ਮੁੰਡਾ ਰਾਮਨਾਥ ਸੀ। ਉਸ ਦੀ ਮਾਤਾ ਕਿਸੇ ਭਿਆਨਕ ਰੋਗ ਨਾਲ ਰੋਗਣ ਸੀ। ਜਿਵੇਂ ਲੱਕੜੀ ਦੇ ਨੂੰ ਘੁਣ ਦਾ ਕੀੜਾ ਖਾਂਦਾ ਹੈ, ਤਿਵੇਂ ਰੋਗ ਉਸ ਦੇ ਸਰੀਰ ਨੂੰ ਖਾ ਰਿਹਾ ਸੀ। ਉਹ ਮੰਜੀ ਉੱਤੋਂ ਉੱਠ ਕੇ ਤੁਰਨ ਵਿੱਚ ਨਹੀਂ ਤੁਰ ਫਿਰ ਨਹੀਂ ਸਕਦੀ ਸੀ। ਸਬੱਬ ਨਾਲ ਸਤਿਗੁਰੂ ਜੀ ਉਸ ਦੇ ਘਰ ਚਲੇ ਗਏ। ਰਾਮਨਾਥ ਨੂੰ ਕਹਿਣ ਲੱਗੇ, "ਰਾਮ, ਖੇਡਣ ਖੇਡਣ ਨਹੀਂ ਚੱਲਣਾ?" "ਮੈਂ ਕਿਵੇਂ ਜਾਵਾਂ? ਮੇਰੀ ਮਾਂ ਬਹੁਤ ਬਿਮਾਰ ਹੈ। ਇਸ ਦੇ ਕੋਲ ਕੋਈ ਨਹੀਂ।" ਰਾਮਨਾਥ ਨੇ ਉੱਤਰ ਦਿੱਤਾ ਸੀ। ਇਹ ਸੁਣ ਕੇ ਦਇਆ ਦੇ ਸਾਗਰ ਸਤਿਗੁਰੂ ਜੀ ਨੇ ਦੇ ਹਿਰਦੇ ਵਿੱਚ ਦਇਆ ਆ ਗਈ। ਅਕਾਲ ਪੁਰਖ ਪ੍ਰਸੰਨ ਹੋ ਗਿਆ। ਰੋਗਣ ਦੇ ਭਾਗ ਜਾਗ ਪਏ। ਜੋ ਜਮ ਉਸ ਨੂੰ ਲੈਣ ਵਾਸਤੇ ਘੜੀ-ਮੁੜੀ ਆਉਂਦੇ ਸਨ, ਉਹ ਵੀ ਸ਼ਰਮਿੰਦੇ ਹੋ ਕੇ ਪਿੱਛੇ ਮੁੜ ਗਏ। ਸਾਹਿਬਾਂ ਨੇ ਬਚਨ ਕੀਤਾ, "ਤੇਰੀ ਮਾਂ ਤਾਂ ਰਾਜ਼ੀ ਹੈ, ਆ ਖੇਡੀਏ, ਆਪੇ ਉੱਠ ਕੇ ਬੈਠ ਜਾਵੇਗੀ, ਘਰ ਦਾ ਕੰਮ ਕਰੇਗੀ ਤੇ ਘਰ ਦੀ ਰਾਖੀ ਰੱਖੇਗੀ।" ਇਹ ਬਚਨ ਕਰਕੇ ਸਤਿਗੁਰੂ ਜੀ ਨੇ ਰਾਮਨਾਥ ਦੀ ਬਾਂਹ ਫੜ ਲਈ। ਉਸ ਨੂੰ ਬਾਹਰ ਨੂੰ ਧੂਹ ਉਤਰੇ। ਜਿਉਂ ਹੀ ਸਤਿਗੁਰੂ ਜੀ ਬੂਹੇ ਤੋਂ ਬਾਹਰ ਹੋਏ ਤਾਂ ਰਾਮਨਾਥ ਦੀ ਮਾਤਾ ਨੂੰ ਇੱਕ ਜ਼ੋਰ ਦੀ ਕੰਬਣੀ ਆਈ। ਉਸ ਕੰਬਣੀ ਨਾਲ ਉਹਦੇ ਤਨ ਦੀ ਨਾੜ-ਨਾੜ ਹਿੱਲ ਗਈ। ਖੂਨ ਉੱਬਲ ਪਿਆ। ਉਸ ਨੂੰ ਇੰਝ ਪ੍ਰਤੀਤ ਹੋਇਆ ਜਿਵੇਂ ਉਹਦੇ ਸਰੀਰ ਵਿੱਚੋਂ ਰੋਗ ਦਾ ਭੂਤ ਅੰਤਰ ਹੋ ਗਿਆ।
ਉਸ ਨੂੰ ਦੋ ਨਿੱਛਾਂ ਆਈਆਂ। ਉਹਨਾਂ ਨਿੱਛਾਂ ਨੇ ਸਿਰ ਦਾ ਸਿਰ ਹੌਲਾ ਕਰ ਦਿੱਤਾ। ਉਹ ਆਪਣੇ ਆਪ ਉੱਠ ਕੇ ਬੈਠ ਗਈ ਤੇ ਬੈਠੀ-ਬੈਠੀ ਮਨ ਹੀ ਮਨ ਕਹਿਣ ਲੱਗੀ, ਇਹ ਬਾਲਕ ਕੋਈ ਕਰਾਮਾਤੀ ਬਾਲਕ ਹੈ, ਭਗਵਾਨ ਦਾ ਰੂਪ ਹੈ। ਮੇਰੇ ਧੰਨ ਭਾਗ, ਮੇਰੇ ਘਰ ਪਰਮੇਸ਼ਰ ਆਇਆ, ਮੈਨੂੰ ਮੋਈ ਨੂੰ ਜਿਵਾ ਗਿਆ। ਮੈਂ ਵਾਰੀ ਐਸੇ ਬਾਲਕ ਰੂਪ ਪਰਮੇਸ਼ਰ ਦੇ ਦਰਸ਼ਨ ਕਰਾਂ। ਹੇ ਰਾਮ! ਉਸ ਨੂੰ ਤ੍ਰੇਹ ਲੱਗੀ। ਉਹ ਬਾਲਕ ਰੂਪ ਪਰਮੇ ਉੱਠੀ ਤੇ ਮੰਜੇ ਤੋਂ ਉੱਠ ਕੇ ਪਾਣੀ ਪੀਣ ਦੀ ਉਸਨੇ ਇੱਛਾ ਕੀਤੀ। ਜਿਉਂ ਹੀ ਉਸਨੇ ਧਰਤੀ ਉੱਤੇ ਪੈਰ ਰੱਖੇ, ਤਿਉਂ ਹੀ ਉਸ ਨੂੰ ਅਨੁਭਵ ਹੋਇਆ ਕਿ ਉਸਦਾ ਰੋਗ ਦੂਰ ਹੋ ਗਿਆ ਹੈ। ਉਸਦੇ ਪੈਰ ਨਾ ਕੰਬੇ, ਲੱਤਾਂ ਨੇ, ਸਰੀਰ ਨੇ ਭਾਰ ਝੱਲ ਲਿਆ। ਉਹ ਕਾਹਲੀ-ਕਾਹਲੀ ਕਦਮ ਪੁੱਟ ਕੇ ਘੜੇ ਦੇ ਕੋਲ ਗਈ। ਘੜੇ ਵਿੱਚੋਂ ਪਾਣੀ ਛੰਨੇ ਵਿੱਚ ਪਾਇਆ ਤੇ ਗਟ-ਗਟ ਕਰਕੇ ਪੀ ਗਈ। ਪੂਰੇ ਸਾਲ ਪਿੱਛੋਂ ਉਸ ਨੇ ਆਪਣੇ ਹੱਥੀਂ ਪਾਣੀ ਪਾ ਕੇ ਪੀਤਾ ਸੀ। ਉਹ ਪਾਣੀ ਦੇ ਪੀਣ ਨਾਲ ਉਹਦੇ ਸਰੀਰ ਵਿੱਚ ਸ਼ਕਤੀ ਆ ਗਈ। ਉਹ ਪਾਣੀ ਕੀ ਸੀ? ਅੰਮ੍ਰਿਤ ਸੀ। ਪਾਣੀ ਨੂੰ ਪੀ ਕੇ ਉਸ ਨੇ ਅੰਗਾੜੀ ਲਈ। ਉਹਦੀਆਂ ਅੱਖਾਂ ਵਿੱਚ ਪੂਰੀ ਜੋਤਨਾ ਸੀ। ਉਸ ਨੇ ਘਰ ਦੀ ਹਰ ਇੱਕ ਵਸਤੂ ਵੱਲ ਧਿਆਨ ਨਾਲ ਦੇਖਿਆ। ਸਾਰੀਆਂ ਵਸਤੂਆਂ ਜੋ ਦੋ ਘੜੀ ਪਹਿਲਾਂ ਉਸ ਨੂੰ ਡਰਾਉਣੀਆਂ ਲੱਗਦੀਆਂ ਸਨ, ਉਹ ਚੰਗੀਆਂ ਲੱਗੀਆਂ। ਘਰ ਪਿਆਰਾ ਲੱਗਾ। ਨਵਾਂ ਜੀਵਨ ਪ੍ਰਾਪਤ ਹੋਇਆ। ਇਸਤਰੀ ਤੋਂ ਬਿਨਾਂ ਘਰ ਡਰਾਉਣਾ ਬਣ ਜਾਂਦਾ ਹੈ। ਕੋਈ ਸਫਾਈ ਨਹੀਂ ਕਰਦਾ, ਕੋਈ ਥਾਂ ਸਿਰ ਚੀਜ਼ ਨਹੀਂ ਰੱਖਦਾ। ਉਸ ਨੇ ਝਾੜੂ ਫੜਿਆ, ਥਾਂ ਸਾਫ਼ ਵੀ ਕੀਤਾ। ਉਹ ਝਾੜੂ ਦੇ ਰਹੀ ਸੀ ਕਿ ਉਸ ਦੀ ਗੁਆਂਢਣ ਆ ਗਈ। ਉਸ ਨੂੰ ਝਾੜੂ ਦਿੰਦੀ ਦੇਖ ਕੇ ਬਹੁਤ ਹੈਰਾਨ ਹੋਈ। ਉਹ ਤਾਂ ਸਮਝਦੀ ਸੀ ਕਿ ਰਾਮਨਾਥ ਦੀ ਮਾਂ ਦੋ ਚਾਰ ਦਿਨ ਦੀ ਪ੍ਰਾਹੁਣੀ ਹੈ, ਪਰ ਉਹ ਅਰੋਗ ਇਸਤਰੀਆਂ ਵਾਂਗ ਘਰ ਦੇ ਕੰਮਾਂ ਵਿੱਚ ਲੱਗੀ ਦੇਖ ਕੇ ਉਸ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਸ ਨੇ ਕਾਹਲੀ ਨਾਲ ਪੁੱਛਿਆ, "ਸੀਤਾ, ਨੀ ਸੀਤਾ, ਤੂੰ ਰਾਜ਼ੀ ਹੋ ਗਈ? ਤੈਨੂੰ ਕੌਣ ਵੈਦ ਮਿਲਿਆ? ਉਹ ਕੌਣ ਹੈ ਜਿਸ ਨੇ ਰਾਤ ਵਿੱਚ ਹੀ ਤੈਨੂੰ ਨੌ ਬਰ ਨੌ ਕਰ ਦਿੱਤਾ?" "ਇਹ ਭਗਵਾਨ ਦੀ ਕਿਰਪਾ, ਉਸ ਦੀ ਨਜ਼ਰ ਸਵੱਲੀ ਹੋਈ ਹੈ," ਰਾਮਨਾਥ ਦੀ ਮਾਤਾ ਸੀਤਾ ਨੇ ਉੱਤਰ ਦਿੱਤਾ। ਗੁਆਂਢਣ ਦੇ ਬਹੁਤ ਸਾਰਾ ਪੁੱਛਣ 'ਤੇ ਉਸ ਨੇ ਸਤਿਗੁਰੂ ਜੀ ਦੇ ਬਚਨ ਕਰਨ ਦੀ ਕਥਾ ਸੁਣਾ ਦਿੱਤੀ। ਅੰਤ ਵਿੱਚ ਕਿਹਾ, "ਬੱਸ ਉਹਨਾਂ ਦੇ ਜਾਣ ਪਿੱਛੋਂ ਮੇਰਾ ਰੋਗ ਦੂਰ ਹੋ ਗਿਆ ਹੈ।"
ਉਹ ਜ਼ਰੂਰ ਪਰਮਾਤਮਾ ਦਾ ਰੂਪ ਹਨ, ਕੋਈ ਅਵਤਾਰ ਹਨ। ਗੁਆਂਢਣ ਉਹਦੇ ਘਰੋਂ ਨਿਕਲੀ ਤੁਰੀ ਤੇ ਉਸ ਨੇ ਗਲੀ ਮੁਹੱਲੇ ਵਿੱਚ ਫਿਰ ਸਾਰੀਆਂ ਇਸਤਰੀਆਂ ਨੂੰ ਦੱਸ ਦਿੱਤਾ ਸੀ ਕਿ ਸੀਤਾ ਦੇ ਸਾਰੇ ਰੋਗ ਕੱਟੇ ਗਏ, ਕੱਟੇ ਵੀ ਪਲ ਵਿੱਚ ਹੀ ਗਏ ਹਨ, ਬਿਨਾਂ ਕਿਸੇ ਦਵਾ ਦਾਰੂ ਦੇ। ਸਤਿਗੁਰੂ ਗੋਬਿੰਦ ਰਾਏ ਇੱਕ ਬਾਲਕ ਆਇਆ, ਉਸ ਨੇ ਬਚਨ ਕੀਤਾ ਤਾਂ ਰਾਜ਼ੀ ਹੋ ਗਈ। ਉਹ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ। ਉਹ ਜਿਸ ਵੱਲ ਦਇਆ ਦ੍ਰਿਸ਼ਟੀ ਕਰੇ ਉਸ ਉਹ ਹੀ ਤਰ ਜਾਂਦਾ ਹੈ। ਆਓ ਦੇਖੀਏ ਸੀਤਾ ਨੂੰ, ਉਹ ਕਿੰਨੀਆਂ ਪ੍ਰਸੰਨ ਤੇ ਸ਼ਕਤੀਵਾਨ ਹੈ। ਉਸ ਨੇ ਲੋਕਾਂ ਨੂੰ ਇਹ ਵੀ ਕਿਹਾ, ਆਓ ਬਾਲ ਰੂਪ ਬਾਲ ਰੂਪ ਭਗਵਾਨ ਅਵਤਾਰ ਦੇ ਵੀ ਦਰਸ਼ਨ ਕਰੀਏ। ਬਸ ਫੇਰ ਕੀ ਸੀ, ਸਾਰੇ ਪਿੰਡ ਸੀਤਾ ਨੂੰ ਦੇਖਣ ਆਇਆ ਤੇ ਸੀਤਾ ਨੂੰ ਦੇਖਣ ਪਿੱਛੋਂ ਸਤਿਗੁਰੂ ਜੀ ਦੇ ਚਰਨ ਕਮਲਾਂ ਉੱਤੇ ਮੱਥਾ ਟੇਕਦੇ ਟੇਕਦਾ ਰਿਹਾ। ਕਿਸੇ ਨੇ ਸੁੱਖ ਮੰਗਿਆ, ਕਿਸੇ ਨੇ ਜਨਮ ਮਰਨ ਦੇ ਬੰਧਨ ਕਟਵਾਏ। ਸਵੇਰ ਤੋਂ ਸ਼ਾਮ ਤੱਕ ਉਸ ਸਥਾਨ 'ਤੇ ਮੇਲਾ ਲੱਗਾ ਰਹਿੰਦਾ ਜਿੱਥੇ ਸਤਿਗੁਰੂ ਜੀ ਦਾ ਡੇਰਾ ਸੀ। ਮਾਤਾ ਗੁਜਰੀ ਤੇ ਮਾਤਾ ਨਾਨਕੀ ਜੀ ਵੀ ਖੂਬ ਸੇਵਾ ਖੂਬ ਸੇਵਾ ਹੋਣ ਲੱਗੀ। ਭੰਡਾਰਿਆਂ ਵਿੱਚ ਅੰਨ, ਬਸਤਰ ਅਤੇ ਮਾਇਆ ਦੇ ਗੱਫੇ ਬੇਅੰਤ ਆਉਣ ਲੱਗੇ। ਮਾਮਾ ਕਿਰਪਾਲ ਚੰਦ ਜੀ ਤੇ ਹੋਰ ਸੇਵਕ ਖੁੱਲ੍ਹੇ ਦਿਲ ਨਾਲ ਗੁਰੂ ਕਾ ਲੰਗਰ ਚਲਾ ਕੇ ਆਏ ਗਏ ਦਾ ਸਤਿਕਾਰ ਕਰਨ ਲੱਗੇ। ਰਾਮਨਾਥ ਤੇ ਉਸਦੀ ਮਾਤਾ ਸੀਤਾ ਤਾਂ ਹੋ ਹੀ ਗੁਰੂ ਘਰ ਦੇ ਗਏ। ਸੀਤਾ ਦੀ ਤਾਂ ਜ਼ਬਾਨ ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ ਤੇ ਧੰਨ ਸਤਿਗੁਰੂ ਦਾ ਜਾਪ ਕਰੀ ਜਾ ਰਹੀ ਸੀ। ਇੱਥੋਂ ਕਥਾ ਸਮਾਪਤ ਕਰਦੇ ਹਾਂ, ਕੱਲ੍ਹ ਨੂੰ ਫੇਰ ਇੱਥੋਂ ਸ਼ੁਰੂ ਕਰਾਂਗੇ। ਕਥਾ ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਆਪਦੇ ਅਣਜਾਣ ਬੱਚੀ ਮਾਫ ਅਣ ਕੇ ਮਾਫ ਕਰਨਾ। ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।